ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਅਤੇ ਬਾਬਾ ਮੋਤੀ ਰਾਮ ਜੀ, ਬਾਬਾ ਮੋਤੀ ਰਾਮ ਜੀ ਦਾ ਪਰਿਵਾਰ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਹਰ ਸਾਲ ਹੀ ਕੌਮ ਵੱਲੋਂ ਬੜੀ ਚੜ੍ਹਦੀ ਕਲਾ ਅਤੇ ਜਾਹੋ ਜਲਾਲ ਦੇ ਨਾਲ ਸ਼ਹੀਦੀ ਸਭਾ ਦੇ ਰੂਪ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਦੀ ਸਰਹਿੰਦ ਦੀ ਧਰਤੀ ਤੇ ਮਨਾਇਆ ਜਾਂਦਾ ਹੈ। ਸੋ ਦਲ ਪੰਥ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਤੇਰਾਂ ਸੌ ਘੋੜਸਵਾਰ ਰੰਗਰੇਟੇ ਗੁਰੂ ਕੇ ਬੇਟੇ, ਜੋ ਕਿ ਹਰ ਸਾਲ ਦੀ ਤਰ੍ਹਾਂ ਇੱਥੇ ਦਲ ਪੰਥ ਦਾ ਪੜਾਅ ਉਤਾਰੇ ਹੁੰਦੇ ਹਨ। ਸੋ ਬੱਚੀ ਗੁਰਕੀਰਤ ਕੌਰ ਲੁਧਿਆਣੇ ਤੋਂ ਇੱਥੇ ਆਪਣੇ ਪਿਤਾ ਦੇ ਨਾਲ ਦਲ ਪੰਥ ਦੇ ਵਿੱਚ ਪਹੁੰਚੇ ਹਨ, ਜਿਨ੍ਹਾਂ ਦੇ ਵੱਲੋਂ ਇੱਕ ਕਵਿਤਾ, ਬੜੀ ਸੋਹਣੀ ਕਵਿਤਾ ਸਾਹਿਬਜ਼ਾਦਿਆਂ ਦੀ ਪ੍ਰਥਾ ਹੈ। ਅਤੇ ਜਿਸ ਤਰ੍ਹਾਂ ਆਪਾਂ ਅੱਜ ਸਾਡੇ ਲੋਕ ਭੁੱਲ ਭੁਲੇਖੇ ਜਾਂ ਗੁੰਮਰਾਹ ਹੋ ਕੇ ਕ੍ਰਿਸਮਸ ਦੇ ਤਿਉਹਾਰ ਨੂੰ ਤਰਜੀਹ ਦਿੰਦੇ ਹਨ, ਤੇ ਸਦੋਂ ਕਿ ਕੌਮ ਦੇ ਉੱਤੇ ਜਿਹੜਾ ਇਹ ਜਿਹੜਾ ਸਮਾਂ ਸੀ, ਕੌਮ ਤੇ ਔਖੇ ਦਿਹਾੜੇ ਸੀ, ਕੌਮ ਦਾ ਜਿਹੜਾ ਦੁੱਖਾਂ ਦਾ ਸਮਾਂ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਿਆ ਸੀ। ਪਰਿਵਾਰ ਉਹਨਾਂ ਦਾ ਅੱਧਾ ਇੱਕ ਇੱਕ ਪਾਸੇ ਤੇ ਅੱਧਾ ਇੱਕ ਪਾਸੇ ਖੇਰੂ ਖੇਰੂ ਹੋ ਕੇ ਜਿਹੜਾ ਵਿਛੜ ਚੁੱਕਾ ਸੀ, ਅਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਅੰਦਰ ਸ਼ਹੀਦ ਹੁੰਦੇ ਹਨ। ਛੋਟੇ ਸਾਹਿਬਜ਼ਾਦਿਆਂ ਨੂੰ ਇਸ ਧਰਤੀ ਤੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਂਦਾ। ਸੋ ਇਹ ਜਿਹੜਾ ਸੰਦੇਸ਼ ਹੈ, ਬੜਾ ਸੋਹਣਾ ਸੰਦੇਸ਼ ਬੱਚੀ ਵੱਲੋਂ ਤਿਆਰ ਕੀਤਾ ਗਿਆ ਵਾ, ਸ਼ਹੀਦੀ ਦਿਹਾੜੇ ਅਤੇ ਕ੍ਰਿਸਮਸ ਦੇ ਪ੍ਰਥਾਏ, ਉਹ ਆਪ ਸੰਗਤਾਂ ਸਾਰੀਆਂ ਸਰਵਣ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਰੁੱਝੇ ਰਹਿਓ ਨਾ ਕ੍ਰਿਸਮਸ ਦੀਆਂ ਛੁੱਟੀਆਂ ਵਿੱਚ, ਚਮਕੌਰ ਦੀ ਗੜ੍ਹੀ ਵੀ ਯਾਦ ਰੱਖਿਓ। ਛੋਟੇ ਲਾਲ ਤੇ ਦਾਦੀ ਨੂੰ ਭੁੱਲਿਓ ਨਾ, ਠੰਡੇ ਬੁਰਜ ਦੀ ਠੰਡ ਵੀ ਯਾਦ ਰੱਖਿਓ। ਰੰਗਾਂ ਵਿੱਚ ਬੇਸ਼ੱਕ ਰਹਿਓ ਰੰਗੇ, ਕੁਝ ਇਤਿਹਾਸ ਦੇ ਰੰਗ ਵੀ ਯਾਦ ਰੱਖਿਓ। ਹਰ ਧਰਮ ਦੀ ਕਦਰ ਖੂਬ ਕਰਨੀ, ਸਿੱਖੀ ਨਾਲ ਵੀ ਸੰਬੰਧ ਹੈ, ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।